ਸਤਿ ਸ਼੍ਰੀ ਅਕਾਲ ਜੀ, Globalpunjabtv ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਨਵਜੋਤ ਸਿੰਘ ਸਿੱਧੂ ਦੀ ਪਤਨੀ ਨਵਜੋਤ ਕੌਰ ਸਿੱਧੂ ਨੇ ਇੱਕ ਵਾਰ ਫਿਰ ਤੋਂ ਪੰਜਾਬ ਦੀ ਰਾਜਨੀਤੀ ਨੂੰ ਸਰਗਰਮ ਕਰ ਦਿੱਤਾ ਹੈ। ਸਾਬਕਾ ਵਿਧਾਇਕ ਨਵਜੋਤ ਕੌਰ ਸਿੱਧੂ ਨੇ 2027 ਦੀਆਂ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਵੱਡਾ ਦਾਅਵਾ ਕੀਤਾ ਹੈ। ਉਹਨਾਂ ਨੇ ਸਾਫ਼ ਕਰ ਦਿੱਤਾ ਹੈ ਕਿ ਇਹ ਹਰ ਹਾਲਤ ਦੇ ਵਿੱਚ ਚੋਣਾਂ ਲੜਨਗੇ। ਚੰਡੀਗੜ੍ਹ ਦੇ ਵਿੱਚ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਮੈਡਮ ਸਿੱਧੂ ਨੇ ਕਿਹਾ ਕਿ ਮੈਂ ਚੋਣ ਜ਼ਰੂਰ ਲੜਾਂਗੀ ਤੇ ਇਹ ਮੇਰਾ ਆਪਣਾ ਫੈਸਲਾ ਹੈ। ਨਵਜੋਤ ਸਿੰਘ ਸਿੱਧੂ ਬਾਰੇ ਪੁੱਛੇ ਸਵਾਲ ਤੇ ਉਹਨਾਂ ਜਵਾਬ ਦਿੰਦੇ ਕਿਹਾ ਕਿ ਨਵਜੋਤ ਸਿੰਘ ਸਿੱਧੂ ਚੋਣ ਲੜਨਗੇ ਜਾਂ ਨਹੀਂ, ਇਹ ਉਹਨਾਂ ਦਾ ਆਪਣਾ ਫੈਸਲਾ ਹੈ। ਹਾਲਾਂਕਿ ਉਹਨਾਂ ਨੇ ਇਹ ਵੀ ਸਪਸ਼ਟ ਕੀਤਾ ਹੈ ਕਿ ਨਵਜੋਤ ਸਿੰਘ ਸਿੱਧੂ ਚੋਣ ਪ੍ਰਚਾਰ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਉਹਨਾਂ ਦਾ ਸਹਿਯੋਗ ਦੇਣਗੇ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਸੁਣਦੇ ਹਾਂ।
ਡੈਮੋਕ੍ਰੇਸੀ ਦਾ ਸਭ ਤੋਂ ਵੱਡਾ ਪਿੱਲਰ ਤੁਹਾਡੀ ਵੋਟ ਹੈ। ਜੇ ਅੱਜ ਤੁਹਾਡੀ ਇੱਕ ਬੰਦੇ ਦੀ 6 ਜਗ੍ਹਾ ਵੋਟ ਬਣੀ ਹੈ ਜਾਂ ਇੱਕ ਮਰਿਆ ਹੋਇਆ ਬੰਦਾ ਉੱਧਰੋਂ ਆ ਕੇ ਵੋਟ ਪਾ ਕੇ ਜਾ ਸਕਦਾ ਹੈ। ਮੇਰੇ ਇੱਕ ਕਾਉਂਸਲਰ ਹਲਕੇ ਦੇ ਵਿੱਚ 128 ਮਰੇ ਬੰਦਿਆਂ ਨੇ ਵੋਟ ਪਾਈ ਹੈ, ਜਿਹੜੇ ਅਸੀਂ ਹਾਊਸ ਟੂ ਹਾਊਸ ਜਾ ਕੇ ਕੱਢ ਲਏ। ਡੀਸੀ ਆਫਿਸ, ਡੀਸੀ ਦੇ ਆਫਿਸ ਦੇ ਟੇਬਲ ਤੇ, ਐਸਡੀਐਮ ਦੇ ਟੇਬਲ ਤੇ ਉਹ ਰਿਪੋਰਟ ਪਈ ਹੈ। ਕਾਉਂਸਲਰ ਮੇਰਾ 2 ਵੋਟਾਂ ਤੇ ਹਾਰਿਆ, ਹਜੇ ਤੱਕ ਉਹਨੂੰ ਵਿਨਰ ਨਹੀਂ ਡਿਕਲੇਅਰ ਕੀਤਾ। ਇੰਨਾ ਸੀਐਮ ਤੋਂ ਡਰਦੇ ਆ। ਜੇ ਐਨਜੀ ਵੋਟ ਚੋਰੀ ਚੱਲਦੀ ਰਹੀ ਤੇ 10,000 ਵੋਟ ਘਟਾਤੀ ਤੇ 10,000 ਝੂਠੀ ਪਵਾਤੀ, ਤੇ ਮੇਰਾ ਘਰ ਵਾਲਾ ਵੀ ਤਾਂ ਤਾਂ ਹੀ ਹਾਰਿਆ, ਉਹਨੂੰ ਕਿਸੇ ਨੇ ਹਰਾਇਆ ਨਹੀਂ। 3000 ਵੋਟ ਕੀ ਹੁੰਦੀ ਹੈ? ਮਜੀਠੇ ਦੇ ਲੋਕ ਆ ਕੇ ਟਰੱਕਾਂ 'ਚ ਭਰ ਕੇ, ਬੱਸਾਂ 'ਚ ਭਰ ਕੇ ਵੋਟਾਂ ਪਾ ਕੇ ਗਏ ਹੈ। ਅਸੀਂ ਰੌਲਾ ਪਾਉਂਦੇ ਰਹਿ ਗਏ, ਪਰ ਕੀ ਹੋਇਆ? ਕੁਝ ਵੀ ਨਹੀਂ। ਹੁਣ ਇਹ ਤਾਂ ਤਾਂ ਹੋਊਗਾ ਜੇ ਘਰ ਤੋਂ ਘਰ ਜਾਈਏ। ਬੀਐਲਓ ਤਾਂ ਸਾਨੂੰ ਮਿਲਦਾ ਹੀ ਨਹੀਂ। ਬੀਐਲਓ ਤਾਂ ਉਹਨੂੰ ਮਿਲਦਾ ਜਿਹੜਾ ਪੈਸੇ ਦੇ ਦਿੰਦਾ, ਉਹਨੂੰ ਤੋਰ ਲੈਂਦਾ ਜਾਂ ਆਪਣੀ ਮਰਜ਼ੀ ਨਾਲ ਬਣਾ ਦਿੰਦਾ। ਅਸੀਂ ਪੈਸੇ ਦੀ ਰਾਜਨੀਤੀ ਨਹੀਂ ਕਰਦੇ, ਇਸ ਲਈ ਅਸੀਂ ਥੋੜ੍ਹੇ ਸਫਰ ਵੀ ਕਰਦੇ ਹਾਂ। ਸਾਡੀ ਰਾਜਨੀਤੀ ਥੋੜ੍ਹੀ ਔਖੀ ਵੀ ਹੈ। ਅੱਜ ਕਹਿੰਦੀ ਹਾਂ ਪ੍ਰੈਸ ਵਾਲਿਆਂ ਨੂੰ, ਤੁਸੀਂ ਕੁਛ ਨਾ ਕਰੋ, ਐਕਸ ਐਮਐਲਏਜ਼ ਤੇ ਐਮਐਲਏਜ਼ ਦੀ ਕਲਾਸ ਲੈ ਲਓ, ਉਹਨਾਂ ਨੂੰ ਪੁੱਛੋ ਕਿ ਇੱਕ ਐਮਐਲਏ ਦੇ ਹੱਕ ਕੀ ਹੁੰਦੇ। ਤੁਹਾਨੂੰ ਜੇ ਇਹਨਾਂ ਤੋਂ ਕਿਸੇ ਤੋਂ ਜਵਾਬ ਮਿਲ ਜੇ। ਇਹਨਾਂ ਨੂੰ ਇਹੀ ਨਹੀਂ ਪਤਾ ਕਿ ਇੱਕ ਐਮਐਲਏ ਦੀ ਤਾਕਤ ਕੀ ਹੈ। ਜੇ ਤੁਸੀਂ ਇੰਨਾ ਹੀ ਨਹੀਂ ਕਰ ਸਕਦੇ, ਮੈਂ 4-4 ਵਜੇ ਉੱਠ ਕੇ ਸਵੇਰੇ ਪੜ੍ਹਦੀ ਸੀ, ਇੰਨੀ ਪੜ੍ਹਾਈ ਕਰਨੀ ਪੈਂਦੀ ਹੈ ਟੂ ਨੋ ਕਿ ਐਜ਼ ਅ ਐਮਐਲਏ ਤੁਸੀਂ ਕਿਹੜੀ ਕਿਹੜੀ ਫੀਲਡ ਤੋਂ ਕੀ ਕੀ ਕੰਮ ਕਰ ਸਕਦੇ ਹੋ। ਇਹ ਤਾਂ ਨੀਚੇ ਥਾਣੇਦਾਰਾਂ ਜੋਗੇ ਰਹਿ ਗਏ, ਉਹ ਵੀ ਸੋਚਦੇ ਹੈ ਵੀ ਕੀ ਕਰਨਾ ਹੈ, ਕਿਵੇਂ ਕਰਨਾ ਹੈ। ਫਿਰ ਇਹਨਾਂ ਨੂੰ ਲੱਗਿਆ ਸਾਡੇ ਤੋਂ ਤਾਂ ਕੰਮ ਹੀ ਨਹੀਂ ਹੋ ਰਿਹਾ, ਉਹ ਯਾਰ ਇੰਨਾ ਟਾਈਮ ਨਿਕਲ ਗਿਆ, ਪੈਸੇ ਬਣਾ ਲਈਏ। ਫਿਰ ਇਹਨਾਂ ਨੇ ਇੱਧਰ ਉੱਧਰ ਸਾਰੇ ਪਾਰਟੀਆਂ ਦੇ ਪੈਸੇ ਬਣਾਉਣ ਵਾਲੇ ਬੰਦੇ ਫੜ ਲਏ। ਉਹ ਕਹਿੰਦੇ ਯਾਰ ਜੇਬਾਂ ਭਰ ਦਿਓ, ਅਸੀਂ ਦੁਬਾਰਾ ਨਹੀਂ ਆਉਣਾ। ਹੁਣ ਅੱਧੇ ਤੋਂ ਜ਼ਿਆਦਾ ਚੋਰ ਹੈ। 90% ਲੋਕਾਂ ਤੇ ਐਲੀਗੇਸ਼ਨਸ ਨੇ, ਜਿਹੜੇ ਚੰਗੇ ਬੰਦੇ ਆ ਘਰ ਬੈਠੇ ਆ। ਮੈਨੂੰ ਇੱਕ ਜਵਾਬ ਦੇ ਦਿਓ, ਕੁੰਵਰ ਵਿਜੇ ਪ੍ਰਤਾਪ ਵਰਗਾ ਬੰਦਾ ਜਿਹੜਾ ਪੰਜਾਬ ਦੀ ਪੂਰੀ ਹੋਮ ਮਿਨਿਸਟਰੀ ਨੂੰ ਚਲਾ ਸਕਦਾ ਹੈ, ਸੰਭਾਲ ਸਕਦਾ ਹੈ, ਸਾਰੇ ਸਮਗਲਰਸ ਤੇ ਉਹ ਫੜ ਕੇ ਅੰਦਰ ਕਰ ਸਕਦਾ ਹੈ, ਜਿਹਨੂੰ ਬਾਈ ਚੋਇਸ ਅਸੀਂ ਐਸਐਸਪੀ ਅੰਮ੍ਰਿਤਸਰ ਰੱਖਿਆ, ਅੱਜ ਉਹ ਘਰ ਕਿਉਂ ਬੈਠਾ ਹੋਇਆ ਹੈ?
ਚੰਗੇ ਬੰਦੇ ਘਰ ਬਿਠਾ ਕੇ ਮਾੜੇ ਬੰਦੇ ਅੱਗੇ ਲੈ ਕੇ ਆਣੇ, ਆਪਣੇ ਨਾਲ ਰੱਖਣੇ, ਉਹੀ ਫਿਰ ਜੋ ਉਹੀ ਪਿੱਛੇ ਹੁੰਦਾ ਆਇਆ ਉਹੀ ਤੁਸੀਂ ਕਰ ਰਹੇ ਹੋ, ਫਿਰ ਉਹਦੇ 'ਚ ਤਾਂ ਕੁਝ ਨਹੀਂ ਹੋਇਆ ਨਾ। ਦੇਖੋ, ਇਹ ਨਾ ਬੜੇ ਲੈਵਲ ਤੇ ਡਿਸੀਜਨਸ ਹੁੰਦੀਆਂ। ਕਈ ਡਿਸੀਜਨਸ ਹੈ ਜਿਨ੍ਹਾਂ ਨੂੰ ਅਸੀਂ ਕੁਐਸਚਨ ਨਹੀਂ ਕਰ ਸਕਦੇ, ਸਾਡੀ ਚੋਇਸ ਨਹੀਂ ਹੈ, ਨਾ ਸਾਨੂੰ ਪੁੱਛਿਆ ਗਿਆ ਹੈ ਨਾ, ਨਾ ਅਸੀਂ ਸੋ ਕੋਈ ਰੀਜ਼ਨ ਦੇਖ ਕੇ ਉਹਨਾਂ ਨੂੰ ਜੁਆਇਨ ਕਰਵਾਇਆ ਗਿਆ ਹੋਣਾ, ਉਹਨਾਂ ਨਾਲ ਕੀ ਗੱਲਬਾਤ ਹੋਈ ਉਹਦੇ ਬਾਰੇ ਮੈਂ ਕਮੈਂਟ ਨਹੀਂ ਕਰ ਸਕਦੀ। ਟਾਈਮ ਹੀ ਨਹੀਂ ਹੈ, ਉਸ ਤੋਂ ਸਿਵਾਏ ਟਾਈਮ ਹੀ ਨਹੀਂ ਹੈ, ਕਿਉਂਕਿ ਜਿਹੜੇ ਪ੍ਰੋਫੈਸ਼ਨ 'ਚ ਉਹ ਅੱਛੇ ਹੈ ਉੱਥੇ ਉਹਨਾਂ ਨੂੰ ਟਾਈਮ ਹੀ ਨਹੀਂ ਮਿਲਦਾ। ਕੋਈ ਖਿੱਚ ਰਿਹਾ ਹੈ, ਕੋਈ ਚੈਨਲ ਦੂਜਾ ਖਿੱਚ ਰਿਹਾ ਹੈ, ਕੋਈ ਦੂਜਾ ਚੈਨਲ ਖਿੱਚ ਰਿਹਾ ਹੈ। ਹੁਣ ਉਹ ਬਿਜ਼ੀ ਹੈ, ਪਰ ਉਹ ਆਪਣੀ 100% ਦੇ ਰਹੇ ਹੈ। ਇੱਥੇ ਉਹ ਆਪਣੀ 100% ਨਹੀਂ ਦੇ ਸਕਦੇ। ਮੈਂ ਹੁਣ ਇਹਨਾਂ ਬਾਰੇ ਬੋਲਣ ਲੱਗੂੰਗੀ ਤਾਂ ਇੱਕ ਘੰਟਾ ਲੱਗ ਜੂਗਾ। ਪੰਜਾਬ 'ਚ ਇੱਕ ਵੀ ਪਰਸੈਂਟ ਸੁਧਾਰ ਨਹੀਂ ਹੋਇਆ, ਬਸ।
ਤੁਸੀਂ ਆਉਣ ਵਾਲੇ ਇਲੈਕਸ਼ਨ ਲੜੋਗੇ ਕਿ ਸਿੱਧੂ ਸਾਹਿਬ ਲੜਨਗੇ?
ਨਹੀਂ, ਮੈਂ 100% ਲੜੂੰਗੀ, ਉਹਨਾਂ ਦਾ ਪਤਾ ਨਹੀਂ। ਮੈਂ ਉੱਥੇ ਲੜੀ ਹਾਂ, ਮੈਂ 15 ਸਾਲ ਤੋਂ ਉੱਥੇ ਹੀ ਕੰਮ ਕਰ ਰਹੀ ਹਾਂ। ਮੈਂ ਉੱਥੇ ਦੀ ਐਮਐਲਏ ਸੀ, ਮੈਂ ਸੀਪੀਐਸ ਵੀ ਉੱਥੇ ਹੀ ਬਣੀ, ਮੈਂ ਉਹੀ ਸੀਟ ਨਵਜੋਤ ਨੂੰ ਦਿੱਤੀ, ਸੋ ਮੈਂ ਉੱਥੇ ਹੀ ਲੜੂੰ ਤਾਂ ਕਿ ਕੁਝ ਬੈਟਰ ਕਰ ਸਕਾਂ ਲੋਕਾਂ ਲਈ।
ਦੱਸ ਦਈਏ ਕਿ ਚੰਡੀਗੜ੍ਹ ਦੇ ਵਿੱਚ congress ਮੀਟਿੰਗ ਦੇ ਦੌਰਾਨ ਨਵਜੋਤ ਕੌਰ ਨੇ ਕਿਹਾ ਕਿ ਉਹ ਲੋਕਾਂ ਦੀ ਸੇਵਾ ਕਰਨੀ ਚਾਹੁੰਦੇ ਨੇ ਅਤੇ ਵਿਧਾਇਕ ਬਣਨ ਨਾਲ ਉਹ ਅਜਿਹਾ ਬਿਹਤਰ ਢੰਗ ਦੇ ਨਾਲ ਕਰ ਸਕਣਗੇ। ਉਹਨਾਂ ਇਹ ਵੀ ਕਿਹਾ ਕਿ ਉਹਨਾਂ ਦੇ ਹਲਕੇ ਦੇ ਲੋਕ ਚਾਹੁੰਦੇ ਨੇ ਕਿ ਉਹ ਚੋਣ ਲੜਨ। ਇਸ ਐਲਾਨ ਦੇ ਨਾਲ ਪੰਜਾਬ ਦੀ ਰਾਜਨੀਤੀ ਦੇ ਵਿੱਚ ਇੱਕ ਨਵੀਂ ਚਰਚਾ ਜਿਹੜੀ ਉਹ ਛਿੜ ਗਈ ਹੈ, ਕਿਉਂਕਿ 2027 ਦੀਆਂ ਚੋਣਾਂ ਤੋਂ ਪਹਿਲਾਂ ਸਿੱਧੂ ਪਰਿਵਾਰ ਦੇ ਫੈਸਲੇ ਕਈ ਹਾਲਾਤਾਂ ਨੂੰ ਪ੍ਰਭਾਵਿਤ ਕਰ ਸਕਦੇ ਨੇ।
ਹੁਣ ਤੁਸੀਂ ਦੇਖ ਸਕਦੇ ਹੋ Globalpunjabtv ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire TV ਤੇ ਜਾਂ Apple TV ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ www.globalpunjabtv.com ਤੇ।
ਸਤਿ ਸ਼੍ਰੀ ਅਕਾਲ ਜੀ, Globalpunjabtv ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਨਵਜੋਤ ਸਿੰਘ ਸਿੱਧੂ ਦੀ ਪਤਨੀ ਨਵਜੋਤ ਕੌਰ ਸਿੱਧੂ ਨੇ ਇੱਕ ਵਾਰ ਫਿਰ ਤੋਂ ਪੰਜਾਬ ਦੀ ਰਾਜਨੀਤੀ ਨੂੰ ਸਰਗਰਮ ਕਰ ਦਿੱਤਾ ਹੈ। ਸਾਬਕਾ ਵਿਧਾਇਕ ਨਵਜੋਤ ਕੌਰ ਸਿੱਧੂ ਨੇ 2027 ਦੀਆਂ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਵੱਡਾ ਦਾਅਵਾ ਕੀਤਾ ਹੈ। ਉਹਨਾਂ ਨੇ ਸਾਫ਼ ਕਰ ਦਿੱਤਾ ਹੈ ਕਿ ਇਹ ਹਰ ਹਾਲਤ ਦੇ ਵਿੱਚ ਚੋਣਾਂ ਲੜਨਗੇ। ਚੰਡੀਗੜ੍ਹ ਦੇ ਵਿੱਚ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਮੈਡਮ ਸਿੱਧੂ ਨੇ ਕਿਹਾ ਕਿ ਮੈਂ ਚੋਣ ਜ਼ਰੂਰ ਲੜਾਂਗੀ ਤੇ ਇਹ ਮੇਰਾ ਆਪਣਾ ਫੈਸਲਾ ਹੈ। ਨਵਜੋਤ ਸਿੰਘ ਸਿੱਧੂ ਬਾਰੇ ਪੁੱਛੇ ਸਵਾਲ ਤੇ ਉਹਨਾਂ ਜਵਾਬ ਦਿੰਦੇ ਕਿਹਾ ਕਿ ਨਵਜੋਤ ਸਿੰਘ ਸਿੱਧੂ ਚੋਣ ਲੜਨਗੇ ਜਾਂ ਨਹੀਂ, ਇਹ ਉਹਨਾਂ ਦਾ ਆਪਣਾ ਫੈਸਲਾ ਹੈ। ਹਾਲਾਂਕਿ ਉਹਨਾਂ ਨੇ ਇਹ ਵੀ ਸਪਸ਼ਟ ਕੀਤਾ ਹੈ ਕਿ ਨਵਜੋਤ ਸਿੰਘ ਸਿੱਧੂ ਚੋਣ ਪ੍ਰਚਾਰ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਉਹਨਾਂ ਦਾ ਸਹਿਯੋਗ ਦੇਣਗੇ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਸੁਣਦੇ ਹਾਂ।
ਡੈਮੋਕ੍ਰੇਸੀ ਦਾ ਸਭ ਤੋਂ ਵੱਡਾ ਪਿੱਲਰ ਤੁਹਾਡੀ ਵੋਟ ਹੈ। ਜੇ ਅੱਜ ਤੁਹਾਡੀ ਇੱਕ ਬੰਦੇ ਦੀ 6 ਜਗ੍ਹਾ ਵੋਟ ਬਣੀ ਹੈ ਜਾਂ ਇੱਕ ਮਰਿਆ ਹੋਇਆ ਬੰਦਾ ਉੱਧਰੋਂ ਆ ਕੇ ਵੋਟ ਪਾ ਕੇ ਜਾ ਸਕਦਾ ਹੈ। ਮੇਰੇ ਇੱਕ ਕਾਉਂਸਲਰ ਹਲਕੇ ਦੇ ਵਿੱਚ 128 ਮਰੇ ਬੰਦਿਆਂ ਨੇ ਵੋਟ ਪਾਈ ਹੈ, ਜਿਹੜੇ ਅਸੀਂ ਹਾਊਸ ਟੂ ਹਾਊਸ ਜਾ ਕੇ ਕੱਢ ਲਏ। ਡੀਸੀ ਆਫਿਸ, ਡੀਸੀ ਦੇ ਆਫਿਸ ਦੇ ਟੇਬਲ ਤੇ, ਐਸਡੀਐਮ ਦੇ ਟੇਬਲ ਤੇ ਉਹ ਰਿਪੋਰਟ ਪਈ ਹੈ। ਕਾਉਂਸਲਰ ਮੇਰਾ 2 ਵੋਟਾਂ ਤੇ ਹਾਰਿਆ, ਹਜੇ ਤੱਕ ਉਹਨੂੰ ਵਿਨਰ ਨਹੀਂ ਡਿਕਲੇਅਰ ਕੀਤਾ। ਇੰਨਾ ਸੀਐਮ ਤੋਂ ਡਰਦੇ ਆ। ਜੇ ਇੰਜ ਹੀ ਵੋਟ ਚੋਰੀ ਚੱਲਦੀ ਰਹੀ ਤੇ 10,000 ਵੋਟ ਘਟਾਤੀ ਤੇ 10,000 ਝੂਠੀ ਪਵਾਤੀ, ਤੇ ਮੇਰਾ ਘਰ ਵਾਲਾ ਵੀ ਤਾਂ ਤਾਂ ਹੀ ਹਾਰਿਆ, ਉਹਨੂੰ ਕਿਸੇ ਨੇ ਹਰਾਇਆ ਨਹੀਂ। 3000 ਵੋਟ ਕੀ ਹੁੰਦੀ ਹੈ? ਮਜੀਠੇ ਦੇ ਲੋਕ ਆ ਕੇ ਟਰੱਕਾਂ 'ਚ ਭਰ ਕੇ, ਬੱਸਾਂ 'ਚ ਭਰ ਕੇ ਵੋਟਾਂ ਪਾ ਕੇ ਗਏ ਹੈ। ਅਸੀਂ ਰੌਲਾ ਪਾਉਂਦੇ ਰਹਿ ਗਏ, ਪਰ ਕੀ ਹੋਇਆ? ਕੁਝ ਵੀ ਨਹੀਂ। ਹੁਣ ਇਹ ਤਾਂ ਤਾਂ ਹੋਊਗਾ ਜੇ ਘਰ ਤੋਂ ਘਰ ਜਾਈਏ। ਬੀਐਲਓ ਤਾਂ ਸਾਨੂੰ ਮਿਲਦਾ ਹੀ ਨਹੀਂ। ਬੀਐਲਓ ਤਾਂ ਉਹਨੂੰ ਮਿਲਦਾ ਜਿਹੜਾ ਪੈਸੇ ਦੇ ਦਿੰਦਾ, ਉਹਨੂੰ ਤੋਰ ਲੈਂਦਾ ਜਾਂ ਆਪਣੀ ਮਰਜ਼ੀ ਨਾਲ ਬਣਾ ਦਿੰਦਾ। ਅਸੀਂ ਪੈਸੇ ਦੀ ਰਾਜਨੀਤੀ ਨਹੀਂ ਕਰਦੇ, ਇਸ ਲਈ ਅਸੀਂ ਥੋੜ੍ਹੇ ਸਫਰ ਵੀ ਕਰਦੇ ਹਾਂ। ਸਾਡੀ ਰਾਜਨੀਤੀ ਥੋੜ੍ਹੀ ਔਖੀ ਵੀ ਹੈ। ਅੱਜ ਕਹਿੰਦੀ ਹਾਂ ਪ੍ਰੈਸ ਵਾਲਿਆਂ ਨੂੰ, ਤੁਸੀਂ ਕੁਛ ਨਾ ਕਰੋ, ਐਕਸ ਐਮਐਲਏਜ਼ ਤੇ ਐਮਐਲਏਜ਼ ਦੀ ਕਲਾਸ ਲੈ ਲਓ, ਉਹਨਾਂ ਨੂੰ ਪੁੱਛੋ ਕਿ ਇੱਕ ਐਮਐਲਏ ਦੇ ਹੱਕ ਕੀ ਹੁੰਦੇ। ਤੁਹਾਨੂੰ ਜੇ ਇਹਨਾਂ ਤੋਂ ਕਿਸੇ ਤੋਂ ਜਵਾਬ ਮਿਲ ਜੇ। ਇਹਨਾਂ ਨੂੰ ਇਹੀ ਨਹੀਂ ਪਤਾ ਕਿ ਇੱਕ ਐਮਐਲਏ ਦੀ ਤਾਕਤ ਕੀ ਹੈ। ਜੇ ਤੁਸੀਂ ਇੰਨਾ ਹੀ ਨਹੀਂ ਕਰ ਸਕਦੇ, ਮੈਂ 4-4 ਵਜੇ ਉੱਠ ਕੇ ਸਵੇਰੇ ਪੜ੍ਹਦੀ ਸੀ, ਇੰਨੀ ਪੜ੍ਹਾਈ ਕਰਨੀ ਪੈਂਦੀ ਹੈ ਟੂ ਨੋ ਕਿ ਐਜ਼ ਅ ਐਮਐਲਏ ਤੁਸੀਂ ਕਿਹੜੀ ਕਿਹੜੀ ਫੀਲਡ ਤੋਂ ਕੀ ਕੀ ਕੰਮ ਕਰ ਸਕਦੇ ਹੋ। ਇਹ ਤਾਂ ਨੀਚੇ ਥਾਣੇਦਾਰਾਂ ਜੋਗੇ ਰਹਿ ਗਏ, ਉਹ ਵੀ ਸੋਚਦੇ ਹੈ ਵੀ ਕੀ ਕਰਨਾ ਹੈ, ਕਿਵੇਂ ਕਰਨਾ ਹੈ। ਫਿਰ ਇਹਨਾਂ ਨੂੰ ਲੱਗਿਆ ਸਾਡੇ ਤੋਂ ਤਾਂ ਕੰਮ ਹੀ ਨਹੀਂ ਹੋ ਰਿਹਾ, ਉਹ ਯਾਰ ਇੰਨਾ ਟਾਈਮ ਨਿਕਲ ਗਿਆ, ਪੈਸੇ ਬਣਾ ਲਈਏ। ਫਿਰ ਇਹਨਾਂ ਨੇ ਇੱਧਰ ਉੱਧਰ ਸਾਰੇ ਪਾਰਟੀਆਂ ਦੇ ਪੈਸੇ ਬਣਾਉਣ ਵਾਲੇ ਬੰਦੇ ਫੜ ਲਏ। ਉਹ ਕਹਿੰਦੇ ਯਾਰ ਜੇਬਾਂ ਭਰ ਦਿਓ, ਅਸੀਂ ਦੁਬਾਰਾ ਨਹੀਂ ਆਉਣਾ। ਹੁਣ ਅੱਧੇ ਤੋਂ ਜ਼ਿਆਦਾ ਚੋਰ ਹੈ। 90% ਲੋਕਾਂ ਤੇ ਐਲੀਗੇਸ਼ਨਸ ਨੇ, ਜਿਹੜੇ ਚੰਗੇ ਬੰਦੇ ਆ ਘਰ ਬੈਠੇ ਆ। ਮੈਨੂੰ ਇੱਕ ਜਵਾਬ ਦੇ ਦਿਓ, ਕੁੰਵਰ ਵਿਜੇ ਪ੍ਰਤਾਪ ਵਰਗਾ ਬੰਦਾ ਜਿਹੜਾ ਪੰਜਾਬ ਦੀ ਪੂਰੀ ਹੋਮ ਮਿਨਿਸਟਰੀ ਨੂੰ ਚਲਾ ਸਕਦਾ ਹੈ, ਸੰਭਾਲ ਸਕਦਾ ਹੈ, ਸਾਰੇ ਸਮਗਲਰਸ ਤੇ ਉਹ ਫੜ ਕੇ ਅੰਦਰ ਕਰ ਸਕਦਾ ਹੈ, ਜਿਹਨੂੰ ਬਾਈ ਚੋਇਸ ਅਸੀਂ ਐਸਐਸਪੀ ਅੰਮ੍ਰਿਤਸਰ ਰੱਖਿਆ, ਅੱਜ ਉਹ ਘਰ ਕਿਉਂ ਬੈਠਾ ਹੋਇਆ ਹੈ? ਚੰਗੇ ਬੰਦੇ ਘਰ ਬਿਠਾ ਕੇ ਮਾੜੇ ਬੰਦੇ ਅੱਗੇ ਲੈ ਕੇ ਆਣੇ, ਆਪਣੇ ਨਾਲ ਰੱਖਣੇ, ਉਹੀ ਫਿਰ ਜੋ ਉਹੀ ਪਿੱਛੇ ਹੁੰਦਾ ਆਇਆ ਉਹੀ ਤੁਸੀਂ ਕਰ ਰਹੇ ਹੋ, ਫਿਰ ਉਹਦੇ 'ਚ ਤਾਂ ਕੁਛ ਨਹੀਂ ਹੋਇਆ ਨਾ। ਦੇਖੋ ਇਹ ਨਾ ਬੜੇ ਲੈਵਲ 'ਤੇ ਡਿਸੀਜਨਸ ਹੁੰਦੀਆਂ, ਕਈ ਡਿਸੀਜਨਸ ਹੈ ਜਿਨ੍ਹਾਂ ਨੂੰ ਅਸੀਂ ਕੁਐਸਚਨ ਨਹੀਂ ਕਰ ਸਕਦੇ, ਸਾਡੀ ਚੋਇਸ ਨਹੀਂ ਹੈ, ਨਾ ਸਾਨੂੰ ਪੁੱਛਿਆ ਗਿਆ ਹੈ ਨਾ, ਨਾ ਅਸੀਂ ਸੋ ਕੋਈ ਰੀਜ਼ਨ ਦੇਖ ਕੇ ਉਹਨਾਂ ਨੂੰ ਜੁਆਇਨ ਕਰਵਾਇਆ ਗਿਆ ਹੋਣਾ, ਉਹਨਾਂ ਨਾਲ ਕੀ ਗੱਲਬਾਤ ਹੋਈ ਉਹਦੇ ਬਾਰੇ ਮੈਂ ਕਮੈਂਟ ਨਹੀਂ ਕਰ ਸਕਦੀ। ਟਾਈਮ ਹੀ ਨਹੀਂ ਹੈ, ਉਸ ਤੋਂ ਸਿਵਾਏ ਟਾਈਮ ਹੀ ਨਹੀਂ ਹੈ, ਕਿਉਂਕਿ ਜਿਹੜੇ ਪ੍ਰੋਫੈਸ਼ਨ 'ਚ ਉਹ ਅੱਛੇ ਹੈ ਉੱਥੇ ਉਹਨਾਂ ਨੂੰ ਟਾਈਮ ਹੀ ਨਹੀਂ ਮਿਲਦਾ। ਕੋਈ ਖਿੱਚ ਰਿਹਾ ਹੈ, ਕੋਈ ਚੈਨਲ ਦੂਜਾ ਖਿੱਚ ਰਿਹਾ ਹੈ, ਕੋਈ ਦੂਜਾ ਚੈਨਲ ਖਿੱਚ ਰਿਹਾ ਹੈ, ਹੁਣ ਉਹ ਬਿਜ਼ੀ ਹੈ, ਪਰ ਉਹ ਆਪਣੀ 100% ਦੇ ਰਹੇ ਹੈ। ਇੱਥੇ ਉਹ ਆਪਣੀ 100% ਨਹੀਂ ਦੇ ਸਕੇ। ਮੈਂ ਹੁਣ ਇਹਨਾਂ ਬਾਰੇ ਬੋਲਣ ਲੱਗੂੰਗੀ ਤਾਂ 1 ਘੰਟਾ ਲੱਗ ਜੂਗਾ। ਪੰਜਾਬ 'ਚ ਇੱਕ ਵੀ ਪਰਸੈਂਟ ਸੁਧਾਰ ਨਹੀਂ ਹੋਇਆ ਬਸ।
ਤੁਸੀਂ ਆਉਣ ਵਾਲੇ ਇਲੈਕਸ਼ਨ ਲੜੋਗੇ ਕਿ ਸਿੱਧੂ ਸਾਹਿਬ ਲੜਨਗੇ?
ਨਹੀਂ, ਮੈਂ 100% ਲੜੂੰਗੀ, ਉਹਨਾਂ ਦਾ ਪਤਾ ਨਹੀਂ। ਮੈਂ ਉੱਥੇ ਲੜੀ ਹਾਂ, ਮੈਂ 15 ਸਾਲ ਤੋਂ ਉੱਥੇ ਹੀ ਕੰਮ ਕਰ ਰਹੀ ਹਾਂ। ਮੈਂ ਉੱਥੇ ਦੀ ਐਮਐਲਏ ਸੀ, ਮੈਂ ਸੀਪੀਐਸ ਵੀ ਉੱਥੇ ਹੀ ਬਣੀ। ਮੈਂ ਉਹੀ ਸੀਟ ਨਵਜੋਤ ਨੂੰ ਦਿੱਤੀ, ਸੋ ਮੈਂ ਉੱਥੇ ਹੀ ਲੜੂੰ ਤਾਂ ਕਿ ਕੁਝ ਬੈਟਰ ਕਰ ਸਕਾਂ ਲੋਕਾਂ ਲਈ।
ਦੱਸ ਦਈਏ ਕਿ ਚੰਡੀਗੜ੍ਹ ਦੇ ਵਿੱਚ congress ਮੀਟਿੰਗ ਦੇ ਦੌਰਾਨ ਨਵਜੋਤ ਕੌਰ ਨੇ ਕਿਹਾ ਕਿ ਉਹ ਲੋਕਾਂ ਦੀ ਸੇਵਾ ਕਰਨੀ ਚਾਹੁੰਦੇ ਨੇ ਅਤੇ ਵਿਧਾਇਕ ਬਣਨ ਨਾਲ ਉਹ ਅਜਿਹਾ ਬਿਹਤਰ ਢੰਗ ਦੇ ਨਾਲ ਕਰ ਸਕਣਗੇ। ਉਹਨਾਂ ਇਹ ਵੀ ਕਿਹਾ ਕਿ ਉਹਨਾਂ ਦੇ ਹਲਕੇ ਦੇ ਲੋਕ ਚਾਹੁੰਦੇ ਨੇ ਕਿ ਉਹ ਚੋਣ ਲੜਨ। ਇਸ ਐਲਾਨ ਦੇ ਨਾਲ ਪੰਜਾਬ ਦੀ ਰਾਜਨੀਤੀ ਦੇ ਵਿੱਚ ਇੱਕ ਨਵੀਂ ਚਰਚਾ ਜਿਹੜੀ ਉਹ ਛਿੜ ਗਈ ਹੈ, ਕਿਉਂਕਿ 2027 ਦੀਆਂ ਚੋਣਾਂ ਤੋਂ ਪਹਿਲਾਂ ਸਿੱਧੂ ਪਰਿਵਾਰ ਦੇ ਫੈਸਲੇ ਕਈ ਹਾਲਾਤਾਂ ਨੂੰ ਪ੍ਰਭਾਵਿਤ ਕਰ ਸਕਦੇ ਨੇ।
ਹੁਣ ਤੁਸੀਂ ਦੇਖ ਸਕਦੇ ਹੋ ਗਲੋਬਲ ਪੰਜਾਬ ਟੀਵੀ ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire TV ਤੇ ਜਾਂ Apple TV ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ www.globalpunjabtv.com ਤੇ।